ਹਾਂ, ਤੇ ਫਿਰ ਉਹਦਾ ਕਰਾਓ ਅਰੇਂਜਮੈਂਟ ਫਿਰ ਜਾ ਕੇ।
ਮੈਂ ਬਤੌਰ ਮਿਨਿਸਟਰ ਵੀ ਪਹਿਲਾਂ ਜਨਮਾਲ ਅਦਾਲਤ ਦੇ ਤੌਰ ਤੇ ਤਹਿਸੀਲਾਂ 'ਚ ਬਹਿੰਦਾ ਰਿਹਾ ਔਰ ਢਾਈ ਸਾਲ ਦੇ ਵਿੱਚ ਅਸੀਂ ਉਸ ਵੇਲੇ ਵੀ ਤਹਿਸੀਲਾਂ ਚਲਾਇਆ।
ਨੇਮ ਵਾਈਜ਼ ਵੇਟ ਕਰੋ ਦੋ।
ਕਿਸੇ ਦਾ ਮੁੱਖ ਮੰਤਰੀ ਦੇ ਆਦੇਸ਼ ਤੇ ਮੈਂ ਕਹਿ ਸਕਦਾ ਸਾਰਾ ਕੰਮ ਚੱਲਦਾ। ਔਰ ਇੱਕ ਵਾਰੀ ਅਸੀਂ ਇੰਤਕਾਲ ਲਾਇਆ ਸੀਗਾ, ਮੈਂ ਜਲੰਧਰ ਬੈਠਾ ਸੀ, ਹਜ਼ਾਰ ਇੰਤਕਾਲ ਹੋਇਆ ਸੀ ਇੱਕ ਦਿਨ ਦੇ ਵਿੱਚ, ਲੋਕਾਂ ਦੇ ਇੰਤਕਾਲ ਰੁਕੇ ਪਏ ਸੀ। ਦੂਜੀ ਵਾਰੀ ਬੈਠਾ, ਤੇਤੀ ਹਜ਼ਾਰ ਤੋਂ ਇੰਤਕਾਲ ਅਸੀਂ ਛੁੱਟੀ ਵਾਲੇ ਦਿਨ ਸ਼ਨੀਵਾਰ ਨੂੰ ਲਗਾਏ ਸੀ ਤੇਤੀ, ਜਿਹ 'ਚ ਮੈਂ ਦਸ ਤਹਿਸੀਲਾਂ ਵਿਜ਼ਿਟ ਕੀਤੀਆਂ ਸੀ ਉਸ ਵੇਲੇ, ਹੁਸ਼ਿਆਰਪੁਰ ਤੋਂ ਲੈ ਕੇ ਜਿੱਥੇ ਤੱਕ ਮੈਂ ਪਹੁੰਚ ਸਕਿਆ। ਔਰ ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਲਾਇਆ, ਉਹ 'ਚ ਪਚਵੰਜਾ ਹਜ਼ਾਰ ਇੰਤਕਾਲ ਹੋਏ ਸੀ। ਉਹ ਅਸੀਂ ਸਪੈਸੀਫਾਈ ਤੌਰ ਤੇ ਇੰਤਕਾਲਾਂ ਦੇ ਲਏ। ਅੱਜ ਮੈਂ ਜਨਰਲ ਤੌਰ ਦੇ ਉੱਤੇ ਵੀ ਜਨਰਲ ਕੰਪਲੇਂਟਸ ਕਿਸੇ ਦੀ ਵੀ ਕੋਈ ਹੈਗੀ, ਕਿਸੇ ਦਾ ਕੰਮ ਉਹਨਾਂ ਨੂੰ ਇਹ ਲੱਗਦਾ ਵੀ ਅਧਿਕਾਰਿਕ ਤੌਰ ਦੇ ਉੱਤੇ ਡਿਲੇ ਹੋ ਰਿਹਾ ਜਾਂ ਅਧਿਕਾਰੀ ਕੋਆਪਰੇਟ ਨਹੀਂ ਕਰ ਰਹੇ, ਜਾਂ ਲੋਕ ਕਹਿ ਦਿੰਦੇ ਆ ਵੀ ਤਹਿਸੀਲਾਂ 'ਚ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਹੈ, ਲੋਕ ਲਿਖ ਦਿੰਦੇ ਆ ਕੁਛ ਵੀ ਜਿਹੜਾ ਵੀ, ਮੈਂ ਤਾਂ ਮੀਡੀਆ ਵਾਲਿਆਂ ਨੂੰ ਵੀ ਇਸ ਬੇਨਤੀ ਕਰਦਾ ਵੀ ਹੈਲਦੀ ਕ੍ਰਿਟੀਸਿਜ਼ਮ ਜਿੱਦਾਂ ਮਰਜ਼ੀ ਹੋਣਾ ਚਾਹੀਦਾ, ਲੇਕਿਨ ਜਿਹੜੀ ਗੱਲ ਉਹਦਾ ਤਸਦੀਕ ਕਰਨਾ ਚਾਹੀਦਾ। ਸਾਰੀਆਂ ਗੱਲਾਂ ਨੂੰ ਤਸਦੀਕ ਕੀਤੇ ਮੈਂ ਵੀ ਬਿਨਾਂ ਉਹ ਤੋਂ ਕੋਈ ਕੰਮ ਨਹੀਂ ਕਰਦਾ। ਹੁਣ ਵੀ ਮੇਰੇ ਕੋਲ ਤਹਿਸੀਲਾਂ ਦੇ ਕੁਝ ਮੈਟਰ ਜਿਹੜੇ ਸੀਗੇ, ਮੈਂ ਅੱਜ ਤਦੀ ਇੱਥੇ ਬੈਠਾ ਕਿ ਕੱਲ੍ਹ ਨੂੰ ਜਿਹਨੇ ਕੋਈ ਮੈਟਰ ਆਪਣਾ ਲੈ ਕੇ ਆਉਣਾ, ਕਿਸੇ ਨੂੰ ਕੰਪਲੇਂਟ ਆ, ਕਿਸੇ ਦੀ ਕੋਈ ਗਲਤ ਰਜਿਸਟਰੀ ਹੋਈ ਆ, ਕਿਸੇ ਗਲਤ ਕਿਸੇ ਨੇ ਕਿਹਾ ਜੀ ਮੇਰੇ ਨਾਂ ਤੇ ਗਲਤ ਰਜਿਸਟਰੀ ਕਰਾ ਲਈ, ਉਹ ਮੇਰੇ ਨਾਲ ਆ ਕੇ ਇੱਥੇ ਡਿਸਕਸ ਕਰ ਸਕਦਾ। ਸਿਰਫ ਉਹਨੂੰ ਰਿਊਮਰ ਬਣਾ ਦੇਣਾ ਵੀ ਦੇਖੋ ਜੀ ਉਹਦੇ ਨਾਲ ਐਮਐਲਏ ਸਾਹਿਬ ਮੇਰੇ ਨਾਲ ਜਿੰਨੇ ਬੰਦੇ ਆ, ਮੇਰੀ ਗੱਲ ਸੁਣੋ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਇਸ ਤਰ੍ਹਾਂ ਦੇ ਕੰਮ ਮੇਰਾ ਇਹਦੇ 'ਚ ਕੋਈ ਭਾਈ ਭਤੀਜਾ ਭੈਣ ਭਰਾ ਮਾਂ ਪਿਓ ਇਹ ਇਸ ਕੰਮ ਦੇ ਵਿੱਚ ਨਹੀਂ ਹੈ ਜਿੱਥੇ ਮੈਂ ਬੈਠਾ ਬਤੌਰ ਐਮਐਲਏ ਹੁਣ ਕੋਈ ਕਹਿ ਸਕਦਾ। ਸੋ ਇਹ ਗੱਲ ਬਾਅਦ ਚੋਂ ਕਹਿ ਦੇਣੀ ਜੀ ਉਹ ਤਾਂ ਉਹਨਾਂ ਨਾਲ ਰਹਿੰਦਾ ਜੀ, ਇਹ ਮੇਰੇ ਨਾਲ ਤਾਂ ਹੁਣ ਇੰਨੀ ਦੁਨੀਆ ਰਹਿੰਦੀ, ਇੰਨੀ ਦੁਨੀਆ ਫੋਟੋ ਖਿਚਾਉਂਦੀ ਹੈ, ਮੇਰੇ ਨਾਲ ਵੀ ਘੁੰਮਦੇ ਬੰਦੇ। ਅਗਰ ਉਹਦੇ ਖਿਲਾਫ ਵੀ ਕੋਈ ਸ਼ਿਕਾਇਤ ਹੈ ਮੈਂ ਸੁਣਨ ਨੂੰ ਤਿਆਰ ਔਰ ਮੈਂ ਉਹਦੇ ਵਿੱਚ ਕਦੀ ਕਿਸੇ ਦੀ ਮਦਦ ਨਹੀਂ ਕਰਦਾ। ਔਰ ਮੇਰਾ ਅਗਰ ਟੈਲੀਫੋਨ ਤਹਿਸੀਲ ਚ ਆਉਂਦਾ ਤਾਂ ਜਾਇਜ਼ ਕੰਮ ਲਈ ਆਉਂਦਾ, ਨਜਾਇਜ਼ ਕੰਮ ਲਈ ਮੈਂ ਨਾ ਤਾਂ ਕਦੀ ਜ਼ਿੰਦਗੀ ਭਰ ਨਹੀਂ ਫੋਨ ਕੀਤਾ, ਨਾ ਮੈਂ ਹੁਣ ਕਰਦਾ। ਮੈਂ ਇਸ ਗੱਲਾਂ ਨੂੰ ਤਸਦੀਕ ਕਰਨ ਲਈ ਅੱਜ ਇੱਥੇ ਬੈਠਾ। ਅਗਰ ਕਿਸੇ ਕੋਲ ਕੋਈ ਇੱਦਾਂ ਦਾ ਇਸ਼ੂ ਹੈਗਾ ਮੇਰੇ ਕੋਲ ਮੂੰਹ ਤੇ ਆ ਕੇ ਮੇਰੇ ਨਾਲ ਵੈਰੀਫਾਈ ਕਰ ਕਿਸੇ ਪਾ। ਅੱਛਾ ਇੱਕ ਗੱਲ ਹੋਰ ਆ, ਮੇਰੇ ਕੋਲ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ, ਇਹ ਵੀ ਗੱਲ ਨਾਲ ਆ। ਕੋਈ ਆਪ ਉੱਦਾਂ ਹੀ ਲੋਕ ਗੱਲ ਕਰੀ ਜਾਂਦੇ ਆ ਜੀ ਉਹ ਫਲਾਣਾ, ਮੇਰੇ ਨਾਲ ਤਾਂ ਹੁਣ ਸੌ ਤੋਂ ਹਜ਼ਾਰਾਂ ਆਦਮੀ ਹਰੇਕ ਐਮਐਲਏ ਨਾਲ ਰਹਿੰਦਾ। ਸੋ ਮੇਰੀਆਂ ਦੋ ਤਿੰਨ ਚੀਜ਼ਾਂ ਔਰ ਲੋਕਾਂ ਨੂੰ ਮੈਂ ਇੱਥੇ ਬਹਿ ਕੇ ਸੁਣ ਰਿਹਾ। ਮੇਰੇ ਨਾਲ ਸਾਡੇ ਮਾਨਯੋਗ SDM ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬਾਨ ਬੈਠੇ ਆ। ਮੈਂ ਇਸ ਕਰਕੇ ਬੈਠਾ ਵੀ ਮੇਰੇ ਮੇਰਾ ਧਰਮ ਮੰਨਦਾ ਬਤੌਰ ਐਮਐਲਏ, ਪਹਿਲਾਂ ਬਤੌਰ ਮਿਨਿਸਟਰ ਮੈਂ ਕੋਲ ਢਾਈ ਸਾਲ ਮੈਂ ਕੋਈ ਬੰਦਾ ਕਹਿ ਨਹੀਂ ਸਕਦਾ ਪੱਚੀ ਤਹਿਸੀਲਾਂ 'ਚ ਮੈਂ ਲਗਾਤਾਰ ਬੈਠਾ। ਔਰ ਅੱਜ ਮੈਂ ਇੱਥੇ ਇਸ ਕਰਕੇ ਬੈਠਾ ਵੀ ਅਗਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਉਹ ਡਾਇਰੈਕਟ ਮੇਰੇ ਘਰ ਵੀ ਅਪਰੋਚ ਕਰ ਸਕਦਾ, ਮੇਰੇ ਕੋਲ ਲਿਆ ਸਕਦਾ। ਇੱਥੇ ਬਹਿਣ ਦਾ ਮਤਲਬ ਹੈ ਇਹਨਾਂ ਨੂੰ ਹੁਣ ਜਿਹੜੀਆਂ ਚੀਜ਼ਾਂ ਨੋਟ ਹੋਈਆਂ ਇਹਨਾਂ ਕੋਲ, ਇਹ ਡੈਫੀਨੇਟਲੀ ਹੈ ਜਿਹੜੀ ਕੋਈ ਕੋਰਟ ਦੇ ਵਿੱਚ ਹੈ, ਸਬ ਜੁਡੀਸ਼ੀਅਲ ਮੈਟਰ ਹੈ, SDM ਸਾਹਿਬ ਦੀ ਕੋਰਟ ਦੇ ਇੱਕ ਅਲੱਗ ਚੀਜ਼ ਹੈ। ਜਿਹੜਾ ਕੰਮ ਤੁਰੰਤ ਹੋਣ ਵਾਲਾ ਉਹ ਤੁਰੰਤ ਇਹਨਾਂ ਦਾ ਇਸੀ ਵੇਲੇ ਕੀਤਾ ਜਾਏ।
ਇੱਕ NOC ਨੂੰ ਲੈ ਕੇ ਬਹੁਤ ਵੱਡਾ ਅਜੇ ਤੱਕ ਕਲੀਅਰੈਂਸ ਨਹੀਂ ਹੋ ਰਹੀ। ਰਜਿਸਟਰੀਆਂ ਲਈ ਇੱਕ NOC, ਇੱਕ ਨਗਰ ਨਿਗਮ ਲਈ NOC, ਉਹਨੂੰ ਕਿੱਦਾਂ ਦੇਖਦੇ ਹੋ? ਲੋਕੀ ਬਹੁਤ ਪਰੇਸ਼ਾਨ ਹੋ ਰਹੇ ਆ, NOC ਨਹੀਂ ਮਿਲ ਰਹੀ।
ਦੇਖੋ NOC ਦਾ ਮੈਟਰ ਇੱਕ ਮੇਰੇ ਕੋਲ ਹੁਣ ਇੱਥੇ ਆਇਆ, ਮੈਂ ਉਹਨਾਂ ਨੂੰ ਕਹਿ ਦਿੱਤਾ, ਮੇਅਰ ਸਾਹਿਬ ਕੋਲ ਤਿੰਨ ਵਜੇ ਦਾ ਟਾਈਮ ਲੈ ਦਿੱਤਾ, ਇਹ ਸੰਬੰਧਿਤ ਡਿਪਾਰਟਮੈਂਟ ਪੁੱਛੂਗਾ ਵੀ ਕੀ ਗੱਲ ਆ। ਜਿਹੜਾ ਐਨ ਓ ਸੀ ਦਾ ਮੈਟਰ ਸੀਗਾ, ਮੈਂ ਲੋਕਾਂ ਨੂੰ ਅਨਆਥੋਰਾਈਜ਼ ਕਲੋਨੀ ਲੋਕਾਂ ਨੇ ਜਗ੍ਹਾ ਲਈ ਹੈ, ਜਿੱਥੇ ਨਾ ਬਿਜਲੀ ਹੈ, ਨਾ ਲਾਈਟ ਹੈ, ਨਾ ਖੰਭਾ ਹੈ, ਨਾ ਪਾਣੀ ਹੈ, ਨਾ ਕੋਈ ਗੱਲ ਹੈ, ਨਾ ਕੋਈ ਬਾਤ ਹੈ। ਉਹਦੇ ਤੇ ਲੋਕ ਖੁਦ ਥੋੜ੍ਹਾ ਜਿਹਾ ਲੋਕਾਂ ਨੂੰ ਤਸਦੀਕ ਕਰਨੀ ਚਾਹੀਦੀ, ਉਹਦੇ 'ਚ ਮੈਂ ਆਉਂਦਾ ਹੀ ਹੈ। ਲੇਕਿਨ ਕਿਉਂਕਿ ਸਰਕਾਰ ਨੇ ਇੱਕ ਫੈਸਲਾ ਲਿਆ ਸੀ ਕਿ ਕਿਸੇ ਵੀ ਜਿਹੜਾ ਛੋਟਾ ਖਰੀਦਦਾਰ ਕੋਈ ਵੀ ਹੈਗਾ ਉਹਨੂੰ ਕੋਈ ਤਕਲੀਫ ਨਾ ਹੋਵੇ, ਉਹ 'ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਇਹ ਗੱਲ ਕਹੀ ਸੀ ਵੀ ਐਨ ਓ ਸੀ ਕੋਈ ਮੈਟਰ ਰਜਿਸਟਰੀ ਕਰਾਉਣ ਵੇਲੇ ਘੱਟ ਤੋਂ ਘੱਟ ਨਹੀਂ ਹੋਏਗਾ। ਔਰ ਮੇਰੇ ਲਿਹਾਜ਼ ਨਾਲ ਹੁਣ ਕੋਈ ਇੱਦਾਂ ਦੇ ਮੈਟਰ ਜ਼ਿਆਦਾ ਜਿਹੜੇ ਆ ਇਹ ਬਿਲਕੁਲ ਕੋਆਪਰੇਟ ਕਰਦੇ। ਸਿਰਫ ਇੱਕ ਬੰਦਿਸ਼ ਹੈ ਵੀ ਕੱਲ੍ਹ ਨੂੰ ਕੋਈ ਉਹਦੇ ਵਿੱਚ ਕੋਈ ਲੀਗਲ ਇੰਪੈਕਟ ਨਾ ਹੋਵੇ, ਵੀ ਉਹ ਪਹਿਲਾਂ ਕਲੋਨੀ ਬੈਨ ਕੀਤੀ ਹੋਵੇ ਜਾਂ ਉੱਤੇ ਕੋਈ ਸੈਂਕਸ਼ਨ ਸਪੈਸ਼ਲੀ ਲੱਗਾ ਹੋਵੇ। ਇਹ ਜਿਹੜੇ ਕੋਲੋਨਾਈਜ਼ਰ ਹੈ, ਇਹ ਮੈਨੂੰ ਕਹਿਣੀ ਚਾਹੀਦੀ ਹੈ ਗੱਲ, ਖੁੱਲ੍ਹ ਕੇ ਕਹਿਣਾ ਮੈਂ ਨਾਲੇ ਗੱਲ, ਇਹ ਅੱਧਾ ਕੁ ਸਾਡਾ ਸ਼ਹਿਰ ਕੋਲੋਨਾਈਜ਼ਰਾਂ ਦਾ ਮਾਰਿਆ ਵਿੱਚੋਂ, ਜਿਨ੍ਹਾਂ ਨੇ ਲੋਕਾਂ ਨੂੰ ਮਿਸਗਾਈਡ ਕੀਤਾ, ਉੱਥੇ ਨਾ ਕੋਈ ਉਹਨਾਂ ਨੂੰ ਕੁਝ ਦਿੱਤਾ। ਹੁਣ ਇੱਕ ਮੈਟਰ ਆ ਕੇ ਹਟਿਆ ਮੇਰੇ ਕੋਲ, ਮੈਂ ਕਿਸੇ ਦੇ ਉੱਤੇ ਫਾਇਰ ਨਹੀਂ ਕਰਦਾ, ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਲੋਕਾਂ ਦਾ ਪੈਸਾ ਧਨ ਖਰਚਾਉਂਦੇ ਆ, ਉਹਨੇ ਪਤਾ ਨਹੀਂ ਕਿਸੇ ਨੇ ਵਿਚਾਰੇ ਨੇ ਕਰਜ਼ਾ ਲਿਆ, ਕਿਸੇ ਨੇ ਕਮੇਟੀਆਂ ਚੱਕੀਆਂ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਵਿਆਜੂ ਫੜ ਲਿਆ। ਯਾਰ ਹੱਦ ਕਰਦੇ, ਉਹਨਾਂ ਨੂੰ ਘੱਟ ਤੋਂ ਘੱਟ ਚੀਜ਼ ਤਾਂ ਪੂਰੀ ਦੇ ਦਿਓ। ਹੂੰ ਇਹ ਕੋਲੋਨਾਈਜ਼ਰਾਂ ਦਾ ਮਾਰਿਆ ਦੇ ਵਿੱਚ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਅੱਛੇ ਬੰਦੇ ਵੀ ਆ, ਪਰ ਇੱਦਾਂ ਦੇ ਬੰਦੇ ਵੀ ਜਿਹਨਾਂ ਲੋਕਾਂ ਨੂੰ ਲਟਕਾ ਕੇ ਰੱਖਿਆ। ਔਰ ਅੱਛਾ, ਉੱਥੇ ਜਦੋਂ ਉੱਥੇ ਨਹੀਂ ਆ ਤਾਂ ਲੋਕ ਨਗਰ ਨਿਗਮ ਕੋਲ ਆਉਂਦੇ ਆ ਵੀ ਜੀ ਆਹ ਚੀਜ਼ ਹੈ ਨਹੀਂ। ਨਗਰ ਨਿਗਮ ਦੀ ਆਪਣੀ ਬੰਦਿਸ਼ ਹੈ। ਆ ਹੁਣ ਵੀ ਇੱਕ ਮੈਟਰ ਆਇਆ ਸੀਗਾ, ਉੱਥੇ ਦੋ ਕਰੋੜ ਰੁਪਈਆ ਉਹਨਾਂ ਦੇ ਵੱਲ ਖੜਾ ਦੇਣ ਵਾਲਾ ਤੇ ਦਸ ਲੱਖ ਰੁਪਈਆ ਜਮ੍ਹਾਂ ਕਰਾਇਆ, ਜਾਂ ਦਸ ਸਾਲ ਬਾਅਦ ਕਲੋਨੀ ਕੱਟ ਕੇ ਉੱਥੇ ਲੋਕਾਂ 'ਚ ਪਾਇਆ। ਉੱਥੇ ਕਹਿੰਦੇ ਟਿਊਬਵੈੱਲ ਲਗਾ ਦਿਓ, ਉਹ ਟਿਊਬਵੈੱਲ ਕਿੱਦਾਂ ਲਾ ਦਈਏ? ਫਿਰ ਇੱਕ ਕਰੋੜ ਨੱਬੇ ਲੱਖ ਰੁਪਈਆ ਉੱਥੇ ਲਾਵੇ ਕੌਣ? ਉੱਥੇ ਪਾਈਪਾਂ ਕੌਣ ਪਾਊਗਾ ਦੋ ਚਾਰ ਪੰਜ ਕਰੋੜ ਦੀਆਂ? ਸੋ ਇਹ ਚੀਜ਼ਾਂ ਨੂੰ ਪਬਲਿਕ ਨੂੰ ਵੀ ਧਿਆਨ ਰੱਖਣਾ ਚਾਹੀਦਾ। ਮੈਂ ਇੱਥੇ ਪਬਲਿਕ ਹਿੱਤ ਲਈ ਬੈਠਾ ਔਰ ਬਿਲਕੁਲ ਨਿਸ਼ਚਿੰਤ ਰਹੀਓ, ਇੱਥੋਂ ਕਿਸੇ ਨੂੰ ਰਜਿਸਟਰੀ ਕਰਾਉਣ ਵੇਲੇ, ਕਿਸੇ ਨੂੰ ਕੋਈ ਇੰਤਕਾਲ ਕਰਾਉਣ ਵੇਲੇ, ਕਿਸੇ ਨੂੰ ਤਕਸੀਮ ਵੇਲੇ, ਕਿਸੇ ਨੂੰ ਕੋਈ ਜਿਹੜਾ ਲੀਗਲ ਮੈਟਰ ਉਹਨੂੰ ਦਿੱਕਤ ਨਹੀਂ ਆ ਸਕਦੀ। ਸਿੰਪਲ ਮੈਂ ਇੱਕ ਇਸ ਕਰਕੇ ਅੱਜ ਇੱਥੇ ਬੈਠਾ।
ਇਹ ਇੰਤਕਾਲ ਕਿੰਨੇ ਦਿਨਾਂ ਵਿੱਚ ਸਰਕਾਰ ਕਹਿੰਦੀ ਹੋਣਾ ਚਾਹੀਦਾ ਹੈ?
ਸਰਕਾਰ ਕਹਿੰਦੀ ਹੈ ਚਾਲੀ ਦਿਨ, ਮੇਰੇ ਖਿਆਲ ਪੰਤਾਲੀ ਦਿਨ ਦਾ ਟਰਮ ਹੈ ਜੀ। ਕਿੰਨੇ ਦਿਨ ਦੀ?
ਸਰ, ਪਹਿਲਾਂ ਪੰਤਾਲੀ ਸੀ ਜੀ, ਹੁਣ ਤੀਹ ਕਰਤਾ ਸਰ।
ਛੱਤੀ ਦਿਨ,
ਨਹੀਂ, ਤੀਹ, ਤੀਹ।
ਠੀਕ
ਤੀਹ।
ਤੀਹ ਡੇਜ਼, ਤੀਹ ਡੇਜ਼ ਹੋਏਗਾ।
ਜੇ ਤੀਹ ਤੀਹ ਦਿਨ ਤੀਹ ਦਿਨ ਚ ਨਹੀਂ ਹੋਣ
ਲੇਕਿਨ ਹਾਂ, ਉਹਦੇ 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 ਉਹਨੂੰ ਕੋਈ ਕਿਸੇ ਨੇ ਚੈਲੰਜ ਨਾ ਕੀਤਾ ਹੋਵੇ।
ਜੇ ਤੀਹ ਦਿਨ ਚ ਨਾ ਹੋਵੇ ਫੇਰ ਜੀ?
ਨਾ ਹੋਵੇ ਫਿਰ
ਨਹੀਂ, ਤੀਹ ਦਿਨ 'ਚ ਹੋਣਾ ਚਾਹੀਦਾ। ਅਗਰ ਨਹੀਂ ਹੋਏਗਾ ਤੇ ਅਧਿਕਾਰੀ ਉਹਦਾ ਜਵਾਬ ਦੇਊਗੇ। ਔਰ ਮੈਂ ਮੇਰੇ ਬਹਿਣ ਦਾ ਅੱਜ ਇੱਥੇ ਬਹਿਣ ਦਾ ਓਪਨਲੀ ਰੀਜ਼ਨ ਨਹੀਂ ਹੈ, ਮੈਂ ਓਪਨ ਗੱਲ ਕਰਨੀ ਹੀ ਪਸੰਦ ਕਰਦਾ।
ਕਾਫੀ ਲੋਕ ਕਾਫੀ ਲੋਕਾਂ 'ਚ ਇਹ ਰੋਸ ਪਾਇਆ ਜਾ ਰਿਹਾ ਕਿ ਤੀਹ ਦਿਨ ਤੋਂ ਉੱਤੇ ਵੀ ਹੋ ਗਏ, ਸਾਡਾ ਨਾ ਤਾਂ ਇੰਤਕਾਲ ਹੋ ਰਹੇ ਨੇ, ਨਾ ਸਾਡਾ ਹੋਰ ਕੋਈ ਕੰਮ ਹੋ ਰਿਹਾ। ਬਹੁਤ ਕਾਫੀ ਲੋਕ ਹੈਗੇ ਨੇ ਇੱਦਾਂ ਦੇ।
ਮੈਂ ਮੈਂ ਆਪਣੇ ਜਿੰਨੇ ਮੀਡੀਆ ਵਾਲੇ ਸਾਥੀ ਹੈ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਇੱਥੇ ਏਸੀ ਕਰਕੇ ਮੈਂ ਬੈਠਾ। ਅਗਰ ਹੁਣ ਜਿੰਨੇ ਵੀ ਆਏ ਆ, ਇਹਨਾਂ ਕੋਲ ਜਿੰਨੀਆਂ ਕੰਪਲੇਂਟਸ ਆਈਆਂ, ਨੋਟ ਹੋ ਗਈਆਂ। ਉਹਦੇ 'ਚ ਕਿਹੜਾ ਕਿ- ਜੋ ਹੈਗਾ ਮੈਨੂੰ ਕਲੈਰੀਫਾਈ ਕਰੋਗੇ ਉਹ ਚੀਜ਼ਾਂ ਨੂੰ ਵੀ ਹਾਂ, ਜਿਹੜੇ ਬੰਦੇ ਆਏ ਆ, ਮੈਂ ਉਹਨਾਂ ਲਈ ਵੀ ਅੱਜ ਮੈਂ ਸੁਣਿਆ ਤੇ ਉਹਨਾਂ ਦੇ ਰਿਜ਼ਲਟ ਵੀ ਦੇਖਣੇ ਇਹਨਾਂ ਨੇ ਕੀ ਕੀਤਾ। ਅਗਰ ਤੀਹ ਦਿਨ ਤੋਂ ਕਿਸੇ ਦਾ ਉਹ ਨਹੀਂ ਹੋਇਆ ਔਰ ਉਹਨੂੰ ਡਿਲੇ ਕੀਤਾ ਗਿਆ, ਤਾਂ ਫਿਰ ਡੈਫੀਨੇਟਲੀ ਮੈਂ ਇਹਨਾਂ ਨੂੰ ਜ਼ਰੂਰ ਪੁੱਛਾਂਗਾ।
ਆਰਤੀ ਨਾਮ ਦੀ।
ਸਰ, ਮੇਰੀ ਸ਼ਿਕਾਇਤ ਇਹ ਸੀ, ਮੈਂ ਇੱਕ ਕਿਸੇ ਕੋਲ ਜ਼ਮੀਨ ਪਰਚੇਜ਼ ਕੀਤੀ ਸੀ ਦੋ ਹਜ਼ਾਰ ਪੰਜ ਛੇ ਦੇ ਵਿੱਚ। ਉਹ ਮੈਂ ਉਸ ਤੋਂ ਬਾਅਦ ਉਹਨੇ ਕਿਸੇ ਨੂੰ ਸੈਲ ਆਊਟ ਕਰਤੀ ਸੀ। ਉਹਦੇ ਲਈ ਮੈਂ ਆਪਣੇ ਕੋਰਟ ਦਾ ਦਰਵਾਜ਼ਾ ਖਟਖਟਾਇਆ, ਜਿਹੜਾ ਫੈਸਲਾ ਦੋ ਹਜ਼ਾਰ ਬਾਰਾਂ ਚ ਮੇਰੇ ਹੱਕ ਵਿੱਚ ਹੋਇਆ ਤੇ ਉਸ ਤੋਂ ਬਾਅਦ ਉਹਦੀ ਐਗਜ਼ੀਕਿਊਸ਼ਨ ਪਾਈ, ਜਿਹੜੀ ਕਿ ਦੋ ਹਜ਼ਾਰ ਸੋਲਾਂ ਚ ਮੇਰੇ ਹੱਕ 'ਚ ਹੋਈ, ਤੇ ਉਹ ਬੰਦੇ ਨਹੀਂ ਪੇਸ਼ ਹੋਏ ਤਾਂ ਕੋਰਟ ਦੇ ਆਰਡਰਾਂ ਦੇ ਅਕੋਰਡਿੰਗਲੀ ਕੋਰਟ ਦੇ ਅਹਿਲਮਦ ਨੇ ਆ ਕੇ ਮੇਰੀ ਉਹ ਰਜਿਸਟਰੀ ਇੱਥੇ ਐਗਜ਼ੀਕਿਊਟ ਕਰਾਈ ਸੀ। ਟਿਲ ਡੇਟ ਅੱਜ ਦੀ ਦਿਹਾੜੀ ਤੱਕ ਵੀ ਮੈਂ ਆਪਣੇ ਇੰਤਕਾਲ ਲਈ ਘੁੰਮ ਰਿਹਾ ਆ। ਉਹਦਾ ਮੈਨੂੰ ਕੋਈ ਵੀ ਪਹਿਲਾਂ ਪਿੱਛੇ ਜੇ ਦਿੱਤਾ ਸੀ, ਉਹਦੇ ਵਿੱਚ ਵੀ ਉਹਨਾਂ ਨੇ ਜਿਹੜੇ ਕਿਹਾ ਗਿਆ ਕਿ ਇਹ ਜਿਹੜੇ ਕੋਰਟ ਦੇ ਆਰਡਰ ਦੇ ਅਕੋਰਡਿੰਗ ਰਜਿਸਟਰੀ ਹੋਣੀ ਸੀ, ਪਰ ਇੰਦਰਾਜ ਦੇ ਮੁਤਾਬਕ ਨਹੀਂ ਹੋਈ। ਉਹ ਅੱਜ ਤੱਕ ਵੀ ਮੈਨੂੰ ਕੋਈ ਇਹਦਾ ਮਤਲਬ ਕਿ ਵਧੀਆ ਜਵਾਬ ਅਜੇ ਤੱਕ ਨਹੀਂ ਮਿਲਿਆ ਜੀ।
ਮਤਲਬ ਜਿਹੜੀ ਤੁਸੀਂ ਰਜਿਸਟਰੀ ਕਰਵਾਈ ਸੀ, ਉਹਦਾ ਕਬਜ਼ਾ ਤੁਹਾਡੇ ਕੋਲ ਜ਼ਮੀਨ ਦਾ?
ਕਬਜ਼ਾ ਜ਼ਮੀਨ ਦਾ ਮੇਰੇ ਕੋਲ ਹੈ ਜੀ।
ਮਤਲਬ ਹਜੇ ਤੱਕ ਇੰਤਕਾਲ ਨਹੀਂ ਹੋਇਆ। ਇੰਤਕਾਲ ਲਈ ਤੁਸੀਂ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਇਹ ਧੱਕੇ ਖਾ ਰਹੇ ਹੋ।
ਬਿਲਕੁਲ ਸਰ, ਜਦੋਂ ਦੋ ਹਜ਼ਾਰ ਸੋਲਾਂ 'ਚ ਮੈਂ ਅਪਲਾਈ ਕੀਤਾ ਸੀ, ਉਦੋਂ ਸਾਡੇ ਇੱਥੇ ਪਟਵਾਰੀ ਸਾਹਿਬ ਆਏ ਸੀ ਇੱਕ, ਉਹ ਪ੍ਰੋਬੇਸ਼ਨ ਪੀਰੀਅਡ 'ਚ ਸੀਗੇ। ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਉਹ ਆਪਣਾ ਪ੍ਰੋਬੇਸ਼ਨ ਪੀਰੀਅਡ ਪੂਰਾ ਕਰਕੇ, ਪਟਵਾਰੀ ਦਾ ਟਾਈਮ ਪੂਰਾ ਕਰਕੇ ਅੱਜ ਗਿਰਦਾਵਰ ਲੱਗ ਗਏ, ਪਰ ਮੈਂ ਇੰਤਕਾਲ ਲਈ ਉੱਦਾਂ ਹੀ ਘੁੰਮਦਾ ਪਿਆ।
ਜੀ, ਅੱਜ ਹੁਣ ਆਸ਼ਵਾਸਨ ਕੀ ਮਿਲਿਆ ਜੀ?
ਹੁਣ ਉਹਨਾਂ ਨੇ ਕਿਹਾ ਜੀ ਕਿ ਹੁਣੇ ਜਦੋਂ ਹੀ ਉਹ ਆਪਣੇ ਕਿਸੇ ਕੈਂਪ ਤੇ ਗਏ ਆ ਗਿਰਦਾਵਰ ਸਾਹਿਬ, ਜਿੱਦਾਂ ਹੀ ਆਉਂਦੇ ਆ ਨਾਲ ਹੀ ਤੁਹਾਡਾ ਜਿਹੜਾ ਹੱਲ ਮੌਕੇ ਤੇ ਕਰਾਵਾਂਗੇ।
ਕੋਈ ਟਾਈਮ ਪੀਰੀਅਡ ਵੀ ਦਿੱਤਾ ਗਿਆ ਹੈ?
ਟਾਈਮ ਉਹਨਾਂ ਨੇ ਕਿਹਾ ਜੀ ਜਿੱਦਾਂ ਹੀ ਆਉਂਦੇ ਨਾਲ ਹੀ ਹੱਲ ਕਰਾਵਾਂਗੇ ਜੀ।
ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਤਾਂ ਕਰ ਰਹੀ ਹੈ ਕਿ ਲਗਾਤਾਰ ਦਸ ਦਿਨ ਹਫ਼ਤੇ ਵਿੱਚ ਤੁਹਾਡਾ ਇੰਤਕਾਲ ਹੋ ਜਾਏਗਾ, ਜਿਹੜਾ ਸੋਲਾਂ ਤੋਂ ਅਜੇ ਤੱਕ ਪੈਂਡਿੰਗ ਪਿਆ ਉਹਨੂੰ ਦੇਖਿਆ ਨਹੀਂ ਜਾ ਰਿਹਾ। ਕਿੱਦਾਂ ਦੇ ਦਿੰਦੇ?
ਸਰ, ਅੱਜ ਲੱਗਾ ਸੀ ਕੈਂਪ ਜੀ, ਸਾਨੂੰ ਪਤਾ ਲੱਗਾ, ਅਸੀਂ ਆ ਕੇ ਆ ਕੇ ਰੱਖੀ ਆ, ਦੇਖ ਦੇਖਦੇ ਆ ਜੀ, ਆਸ਼ਵਾਸਨ ਮਿਲਿਆ ਜੀ, ਸ਼ਾਇਦ ਪ੍ਰੋਪਰ ਹੋ ਵੀ ਜਾਵੇ।
ਠੀਕ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ।
ਅੱਜ ਆਪਣਾ ਕਿਹੜਾ ਮਸਲਾ ਸੀਗਾ ਜਿਹੜਾ ਆਪਾਂ ਇੱਥੇ ਜਨਤਾ ਦਰਬਾਰ 'ਚ ਲੈ ਕੇ ਆਏ ਆ?
ਮੇਰੇ ਤੇ ਗਲਤ ਐਫ ਆਈ ਆਰ ਦਰਜ ਕੀਤੀ ਉਹ ਛਿਹੱਤਰ ਨੰਬਰ ਨੌਂ ਅੱਠ ਤੇਈ ਦੀ, ਪੁਰ ਹੀਰਾਂ ਦੀ।
ਕਿਹੜੇ ਪਿੰਡ ਦਾ? ਕੀ ਮਾਮਲਾ ਸੀਗਾ?
ਮਾਮਲਾ ਅ, ਜ਼ਮੀਨ ਖੋਹਣ ਦਾ, ਜ਼ਮੀਨ ਜਬਰੀ ਜ਼ਬਰ ਕਰਨ ਦਾ, ਹੜੱਪ ਕਰਨ ਦਾ।
ਅੱਛਾ, ਤੇ ਹੁਣ ਆਪਾਂ ਜਨਤਾ ਦਰਬਾਰ ਤੇ ਜਿੰਪਾ ਜੀ ਨੇ ਤੁਹਾਨੂੰ ਕੀ ਕਿਹਾ ਤੁਸੀਂ ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਨੇ ਮੇਰੀ ਇਨਕੁਆਰੀ ਜਿਹੜੀ ਆ ਉਹ ਡੀਐਸਪੀ ਡੀ ਨੇ ਕੀਤੀ, ਐਸਪੀ ਡੀ ਨੇ ਕੀਤੀ ਸੀ, ਉਹਦਾ ਹੀ ਪੈਂਡਿੰਗ ਪੈਂਡੈਂਸੀ ਹੈਗੀ ਆ ਐਸਐਚਓ ਸਿਟੀ ਦੇ ਕੋਲ।
ਤੇ ਕੀ ਕਹਿੰਦੇ ਹੁਣ ਤੁਹਾਨੂੰ?
ਉਹਨਾਂ ਨੇ ਕਿਹਾ ਉਹਨਾਂ ਨੇ ਵੀ ਤੁਸੀਂ ਪੰਜ ਵਜੇ ਮਿਲੋ।
ਤੇ ਕੀ ਤੁਸੀਂ ਜੋ ਤੁਹਾਨੂੰ ਇੱਥੇ ਆਸ਼ਵਾਸਨ ਦਿੱਤਾ ਗਿਆ, ਤੁਸੀਂ ਉਹ ਤੋਂ ਸੰਤੁਸ਼ਟ ਆ?
ਹਾਂਜੀ,
ਸੰਤੁਸ਼ਟ ਆ ਤੁਸੀਂ ਉੱਥੋਂ ਤੁਹਾਨੂੰ ਜੋ ਕਾਰਵਾਈ ਉਹਨਾਂ ਨੇ ਪਾਈ ਆ?
ਦੇਖੋ ਜੀ, ਕੰਮ ਹੋਊਗਾ ਸੰਤੁਸ਼ਟ ਹੋ ਜਾਵਾਂਗੇ।
ਕਿੰਨਾ ਚਿਰ ਤੋਂ ਆਪਾਂ ਖੱਜਲ ਖਰਾਬ ਹੋ ਰਹੇ ਆ?
ਤਿੰਨ ਸੱਤ ਤੇਈ ਦੀ ਆ, ਨੌ ਅੱਠ ਤੇਈ ਦੀ ਆ।
ਪੁਲਿਸ ਮਹਿਕਮੇ ਦੇ ਦਰਬਾਰੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਗੇੜੇ ਮਾਰਦਿਆਂ?
ਤੇਈ ਤੋਂ ਅੱਜ ਦਾ ਦਿਨ ਲਿਖ ਲਓ।
ਤੇਈ ਤੋਂ ਮਤਲਬ ਗੇੜੇ ਮਾਰੀ ਜਾਂਦੇ ਆ, ਇਨਸਾਫ ਨਹੀਂ ਹਾਲੇ ਤੱਕ ਹੋਇਆ।
ਹਾਂਜੀ, ਤੇਈ ਤੋਂ ਘੁੰਮਦਾ ਜੀ, ਇੰਨਾ ਇਨਸਾਫ ਨਹੀਂ ਹੋਇਆ।
ਹੁਣ ਉਮੀਦ ਹੈਗੀ ਆ?
ਹਾਂਜੀ,
ਹੁਣ ਉਮੀਦ ਹੈਗੀ ਆ ਇਨਸਾਫ ਦੀ?
ਦੇਖੋ ਜੀ, ਮੈਂ ਹੁਣ ਜਾਊਂਗਾ ਐਸ ਐਚ ਕੋ, D S P S P D ਕੋ ਜਾਊਂਗਾ, ਜੇ ਮੇਰਾ ਕੰਮ ਹੋ ਜਾਊ ਤਾਂ ਮੈਂ ਮੈਂ ਕਿੱਦਾਂ ਕਹਿ ਸਕਦਾ?
ਤੇ ਇਹ ਨਹੀਂ ਲੱਗਦਾ ਕਿ ਜਦੋਂ ਕਿਤੇ ਕਿਤੇ ਇਨਸਾਫ ਸ਼ਾਇਦ ਮਿਲਣ ਲੱਗਦਾ ਹੋਵੇ ਤੇ ਉਦੋਂ ਅਫਸਰ ਬਦਲੀ ਹੋ ਜਾਂਦੇ ਆ, ਉਹਦੇ ਕਰਕੇ ਵੀ ਕੰਮ ਤੁਹਾਡਾ ਰਹਿ ਜਾਂਦਾ?
ਹਾਂਜੀ,
ਉਹਦੇ ਕਰਕੇ ਵੀ ਕੰਮ ਰਹਿ ਜਾਂਦਾ ਕਿ ਅਫਸਰਾਂ ਦੀ ਵੀ ਬਦਲੀ ਹੋ ਜਾਂਦੀ ਆ ਜਦੋਂ ਉਹਦੇ ਸਿਰੇ
ਹਾਂ, ਬਦਲੀ ਹੋ ਗਈ ਨਾ, ਪਹਿਲੇ ਅਫਸਰ ਦੀ ਬਦਲੀ ਹੋ ਗਈ, ਡਾਕਟਰ ਮੁਕੇਸ਼ ਕੁਮਾਰ ਐਸ ਪੀ ਡੀ, ਉਹਦੀ ਬਦਲੀ ਹੋਣ ਕਰਕੇ ਹੀ ਮੇਰਾ ਰਹਿ ਗਿਆ।
ਜੀ, ਫਿਰ ਕੰਮ ਪੈਂਡਿੰਗ ਪੈ ਜਾਂਦਾ
ਹਾਂ, ਪੈਂਡਿੰਗ ਰਹਿ ਗਿਆ ਉੱਥੇ ਐਜ਼ it is.
ਜੇ ਹੁਣ ਵੀ ਜੇ ਹੁਣ ਵੀ ਤੁਹਾਡਾ ਉੱਥੇ ਜਾ ਕੇ ਹੱਲ ਨਹੀਂ ਨਿਕਲਦਾ ਫੇਰ?
ਫਿਰ ਮੈਂ ਉਹ ਤੋਂ ਉੱਪਰ ਕਰੂੰਗਾ ਕੋਈ ਗੱਲਬਾਤ।
ਕੋਰਟ ਦਾ।